ਅੱਜ ਆਪਾਂ ਸ਼ੁਰੂ ਕਰਨ ਲੱਗੇ ਹਾਂ ਪਾਕਿਸਤਾਨੀ ਬਾਂਹ ਦੀ ਕਟਿੰਗ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਤੇ ਅਸੀਂ ਸ਼ੁਰੂ ਕਰਨ ਲੱਗੇ ਹਾਂ ਵੀਡੀਓ, ਤੇ ਅਸੀਂ ਵੀਡੀਓ ਸਟਾਰਟ ਕਰਨ ਲੱਗੇ ਹਾਂ ਤੇ ਵੇਖਿਓ ਅਸੀਂ ਪਾਕਿਸਤਾਨੀ ਬਾਂਹ ਦੀ ਕਟਿੰਗ ਕਿੱਦਾਂ ਕਰਦੇ ਹਾਂ। ਸਾਡੀ ਬਾਂਹ ਦੀ ਲੰਬਾਈ ਹੈ 18 ਇੰਚ, ਅਸੀਂ ਕੱਪੜਾ ਲਿਆ 20.5 ਇੰਚ ਤੇ 2 ਇੰਚ ਕੱਪੜਾ ਅੱਗੋਂ ਆਪਾਂ ਬੁੱਕ ਵਾਸਤੇ ਰੱਖਣਾ ਵਾ। ਤੇ ਉੱਪਰੋਂ ਜਿੱਦਾਂ ਅਸੀਂ ਦੂਸਰੀ ਸਿੰਪਲ ਬਾਂਹ ਦੀ ਕਟਿੰਗ ਕਰਦੇ ਆ, ਉਸੇ ਤਰੀਕੇ ਨਾਲ ਹੀ ਕਰਨੀ ਆ। 3 ਇੰਚ ਆਪਾਂ ਉੱਪਰੋਂ ਰੱਖਣਾ ਵਾ। ਤੇ ਉੱਪਰੋਂ ਪਾ ਦੇਣੀ ਆ ਬਾਂਹ ਦੀ ਕਾਟ। ਤੇ 10 ਇੰਚ ਤੇ ਰੱਖ ਲੈਣੀ ਆਪਾਂ ਨਿਸ਼ਾਨੀ ਲਾ ਕੇ, ਜਿੱਦਾਂ ਸਾਡੀ ਬਾਂਹ ਦੀ ਕੂਹਣੀ ਹੁੰਦੀ ਆ, ਉਹਦੇ ਹਿਸਾਬ ਦੇ ਨਾਲ ਆਪਾਂ ਰੱਖ ਲੈਣਾ ਵਾ। ਇਹ ਨਿਸ਼ਾਨੀ ਉਹਦੇ ਹਿਸਾਬ ਨਾਲ ਲਾ ਲੈਣੀ ਆ। ਤੇ ਫਿਰ ਆਪਾਂ ਹੇਠਾਂ ਆ ਜਾਣਾ ਬੁੱਕ ਤੇ। ਇਹਦਾ ਸਾਡੀ ਸਿੰਪਲ ਬਾਂਹ ਦਾ ਬੁੱਕ ਵਾ 5.5 ਇੰਚ, ਆਪਾਂ 5.5 ਤੇ ਨਿਸ਼ਾਨੀ ਲਾ ਲੈਣੀ। ਉੱਪਰੋਂ ਸਾਡਾ ਮੋਢਾ ਵਾ 9 ਇੰਚ, ਇੱਧਰ ਆਪਾਂ 9 ਇੰਚ ਮੋਢੇ ਤੇ ਨਿਸ਼ਾਨੀ ਲਾ ਲੈਣੀ ਆ। ਮੋਢੇ ਦੀ ਕਾਟ ਸਾਡੀ 9 ਇੰਚ ਵਾ। ਫਿਰ ਆਪਾਂ ਮੋਢੇ ਦੀ ਕਾਟ ਨਾਲੋਂ ਬਾਂਹ ਦੀ ਜਿਹੜੀ ਸਿੰਪਲ ਬਾਂਹ ਦੀ ਮੋਰੀ ਆ, ਉਹਦੇ ਤੋਂ ਮੋਢੇ ਵੱਲ ਨੂੰ ਨਿਸ਼ਾਨੀ ਲਾ ਦੇਣੀ ਆ। ਆਹ ਸਾਡੀ ਕੂਹਣੀ ਵਾਲੀ ਨਿਸ਼ਾਨੀ ਦੀ ਫਿਟਿੰਗ ਸਿੰਪਲ ਬਾਂਹ ਦੇ ਹਿਸਾਬ ਨਾਲ ਆ ਜਾਣੀ ਆ। ਤੇ ਫਿਰ ਆਪਾਂ ਇਹਦੀ ਫਿਟਿੰਗ ਸਾਡੀ ਉਸੇ ਹਿਸਾਬ ਨਾਲ ਉੱਪਰੋਂ ਆਊਗੀ। ਤੇ ਹੇਠਾਂ ਆਪਾਂ ਅੱਗੋਂ ਜਿੱਦਾਂ ਅਸੀਂ ਬੁੱਕ ਖੁੱਲ੍ਹਾ ਰੱਖਣਾ ਵਾ, ਉਹਦੇ ਵਾਸਤੇ ਆਪਾਂ ਕੂਹਣੀ ਤੋਂ ਲੈ ਕੇ ਤੇ ਅੱਗੋਂ ਜਿੰਨਾ ਬੁੱਕ ਰੱਖਣਾ ਆਪਾਂ 8.5 ਇੰਚ, ਤੇ 8.5 ਇੰਚ ਤੇ ਨਿਸ਼ਾਨੀ ਲਾ ਦੇਣੀ ਆ। ਫਿਰ ਆਪਾਂ ਕੂਹਣੀ ਦੇ ਨਾਲ ਬੁੱਕ ਦੀ ਲਾ ਕੇ ਲਾ ਦੇਣੀ ਆ ਬੁੱਕ ਵੱਲ ਨੂੰ।
ਉੱਪਰੋਂ ਆਪਾਂ ਇੱਧਰੋਂ ਮੋਢੇ ਵੱਲ ਨੂੰ ਪਹਿਲਾਂ ਹੀ ਲੱਗੀ ਆ ਸਿੰਪਲ ਬਾਂਹ ਦੇ ਹਿਸਾਬ ਦੇ ਨਾਲ। ਇਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਪਾਕਿਸਤਾਨੀ ਬਾਂਹ ਦੀ ਕਟਿੰਗ ਹੋ ਜਾਂਦੀ ਆ। ਆ ਜਿੱਦਾਂ ਸਾਡਾ ਅੱਗੋਂ ਬੁੱਕ ਵਾ 5.5 ਇੰਚ, ਇਹ ਜਦੋਂ ਆਪਾਂ ਕੂਹਣੀ ਨੂੰ ਮਿਲਾ ਦੇਣਾ ਵਾ, ਇਹ ਸਾਡਾ ਬਹੁਤ ਵਧੀਆ ਬਾਂਹ ਦੀ ਫਿਟਿੰਗ ਜਿਹੜੀ ਆ ਤੇ ਅੱਗੋਂ ਵੀ ਬਹੁਤ ਵਧੀਆ ਖੁੱਲ੍ਹੀ ਬਾਂਹ ਬਣਨੀ ਆ। ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਸਾਡੀ ਪਾਕਿਸਤਾਨੀ ਬਾਂਹ ਦੀ ਕਟਿੰਗ ਹੋ ਜਾਂਦੀ ਆ ਤੇ ਬਹੁਤ ਵਧੀਆ ਫਿਟਿੰਗ ਆਉਂਦੀ ਆ ਇਸ ਤਰੀਕੇ ਦੇ ਨਾਲ ਪਾਕਿਸਤਾਨੀ ਬਾਂਹ ਦੀ ਕਟਿੰਗ ਕਰੀਏ ਤੇ। ਹੁਣ ਆਪਾਂ ਕਟਿੰਗ ਕਰਨ ਲੱਗੇ ਹਾਂ ਇਹਦੀ। ਹੁਣ ਇਹ ਕਟਿੰਗ ਕਰਕੇ ਤਾਂ ਜਿੱਦਾਂ ਆਪਾਂ ਸਿੰਪਲ ਬਾਂਹ ਦੀ ਉੱਪਰੋਂ ਕਟਿੰਗ ਕਰਦੇ ਹਾਂ ਮੋਢੇ ਵਾਲੀ ਸਾਈਡ, ਉੱਦਾਂ ਹੀ ਇਹਦੀ ਕਰ ਦੇਣੀ ਹੈ। ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਣੀ ਬਾਂਹ ਕੱਟੀ ਗਈ ਆ।